ਸਾਰਿਆਂ ਦਾ ਮਾਤਾ ਬੰਨਿਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮਾਤਾ ਕੋਈ thank you ਕੋਈ ਸਾਰਿਆਂ ਨੂੰ ਕਹਿਣਾ ਵੀ ਜਵਾਕ ਸਾਰੇ ਪੁੱਤ ਹੀ ਆ ਤੇਰੇ।
ਹਾਂ, ਸਤਿ ਸ਼੍ਰੀ ਅਕਾਲ ਪੁੱਤ ਸਾਰਿਆਂ ਨੂੰ।
ਪੁੱਤ ਧੀ।
ਤੁਸੀਂ ਸਾਰੇ ਮੈਨੂੰ ਸ਼ੋਅ ਵਰਗੇ ਲੱਗਦੇ ਹੋ, ਤੁਸੀਂ ਇੰਨੀ ਸਪੋਰਟ ਕਰਦੇ ਹੋ ਤੇ ਐਦਾਂ ਹੀ ਕਰਦੇ ਰਹੋ।
ਹਾਂ, ਬਾਕੀ ਸਾਰੇ ਜਣੇ ਤਕੜੇ ਰਹੋ, ਸਾਰਿਆਂ ਲਈ ਪਿਆਰ ਸਾਡੇ ਦੋਨਾਂ ਨੂੰ, ਮਾਵਾਂ ਪੁੱਤਾਂ ਵੱਲੋਂ ਤੇ ਡੈਡੀ ਵੱਲੋਂ ਵੀ।
ਸਾਰੇ।
ਤੁਸੀਂ ਵੀ ਡੈਡੀ ਕੋਈ ਦੇ ਦਿਓ ਮੈਸੇਜ ਸਾਰਿਆਂ ਨੂੰ।
ਮੈਸੇਜ ਬੋਲ ਦਿਓ।
ਹਾਂ ਜੀ, ਸਰ ਸਰ- ਸਰਪੰਚ ਵਾਲਾ, ਸਰਪੰਚ ਵਾਲੀ ਸਵੀਚ ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ।
ਜਿਉਂਦੇ ਰਹੋ, ਵਸਦੇ ਰਹੋ।
ਦੇਖੋ ਕਿੰਨੇ ਖੁਸ਼ ਸੀ ਸਿੱਧੂ ਦੀ ਮਾਂ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਸਿੱਧੂ, ਜਦੋਂ ਉਹਨਾਂ ਦਾ ਪੁੱਤ sidhu moosewala ਉਹਨਾਂ ਦੇ ਨਾਲ ਸੀ।
ਓ ਮਾਤਾ, ਮਾਤਾ।
ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਮੇਰੇ ਵਾਲੇ ਤੋਂ ਦੇਖ ਲਓ ਮਾਂ ਤੁਸੀਂ। ਆਹ ਕੀ ਫੋਟੋ ਲਾਈ ਹੋਈ ਹੈ ਫੋਨ ਤੇ?
ਮੇਰੇ ਪੁੱਤ ਦੀ।
ਅੱਛਾ, ਮੇਰੇ ਪੁੱਤ ਦੀ, ਠੀਕ ਹੈ।
ਸਿੱਧੂ ਦੀਆਂ ਯਾਦਾਂ ਇੰਨੀਆਂ ਕੁ ਜ਼ਿਆਦਾ ਹੈ ਕਿ ਸੋਸ਼ਲ ਮੀਡੀਆ ਤੇ ਫੈਨਸ ਆਏ ਦਿਨ ਸਿੱਧੂ ਦੇ ਨਾਲ ਜੁੜੀ ਹੋਈ ਅਪਡੇਸ਼ਨ ਨੂੰ ਜ਼ਰੂਰ ਸਾਂਝਾ ਕਰਦੇ ਹੈ। ਇੱਕ ਵਾਰੀ ਫੇਰ ਸਿੱਧੂ ਦੇ ਕਿਸੇ ਚਾਹਣ ਵਾਲੇ ਵੱਲੋਂ ਸਿੱਧੂ ਦੀ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੀ ਫਿਲਮ ਦੇ ਸ਼ੂਟਿੰਗ ਦੌਰਾਨ ਵੀ sidhu moosewala ਆਪਣੇ ਮਾਪਿਆਂ ਨੂੰ ਆਪਣੇ ਨਾਲ ਲੈ ਕੇ ਗਿਆ। ਇਸ ਦੌਰਾਨ ਸਿੱਧੂ ਮੂਸੇਵਾਲੇ ਦੇ ਮਾਪੇ ਇੰਨੇ ਕੁ ਜ਼ਿਆਦਾ ਖੁਸ਼ ਨਜ਼ਰ ਆਏ ਕਿ ਉਹਨਾਂ ਦੇ ਚਿਹਰੇ ਤੇ ਉਹ ਸਾਫ਼ ਨਜ਼ਰ ਆ ਰਿਹਾ ਸੀ। ਇਸ ਦੌਰਾਨ ਸਿੱਧੂ ਮੂਸੇਵਾਲੇ ਨੇ ਆਪਣੇ ਮਾਪਿਆਂ ਦੇ ਨਾਲ ਵੀ ਆਪਣੇ ਲਾਈਫ ਦੇ ਵਿੱਚ ਸਾਰਿਆਂ ਨੂੰ ਇੰਟਰੋਡਿਊਸ ਕਰਵਾਇਆ ਤੇ ਸਿੱਧੂ ਦੀ ਮਾਂ ਦੇ ਚਿਹਰੇ ਤੇ ਜੋ ਖੁਸ਼ੀ ਸੀ ਉਹ ਸਾਫ਼ ਜ਼ਾਹਿਰ ਹੋ ਰਹੀ ਸੀ, ਜੋ ਹੁਣ ਉਹਨਾਂ ਦੇ ਚਿਹਰੇ ਤੇ ਦੇਖਣ ਨੂੰ ਨਹੀਂ ਮਿਲਦੀ। sidhu moosewala ਜਦੋਂ ਤੋਂ ਇਸ ਦੁਨੀਆ ਤੋਂ ਗਿਆ, ਉਸਦੇ ਮਾਪੇ ਬਿਲਕੁਲ ਟੁੱਟ ਗਏ ਨੇ। ਬਹੁਤ ਸਾਰੇ ਐਸੇ ਕਲਾਕਾਰ ਇਸ ਲਾਈਵ ਸ਼ੋਅ ਦੇ ਵਿੱਚ ਨਜ਼ਰ ਆਏ ਜੋ ਸਿੱਧੂ ਮੂਸੇਵਾਲੇ ਦੀ ਤਾਰੀਫ ਕਰਦੇ ਹੋਏ ਨਜ਼ਰ ਆਏ। ਕਈਆਂ ਨੇ ਕਿਹਾ ਕਿ ਸਿਰਫ ਗੀਤਾਂ ਦੇ ਵਿੱਚ ਹੀ ਸੁਣਿਆ ਸੀ ਕਿ ਦਿਲ ਦਾ ਨਹੀਂ ਮਾੜਾ ਤੇਰਾ sidhu moosewala, ਤੇ ਅਸਲ ਜ਼ਿੰਦਗੀ ਦੇ ਵਿੱਚ ਮਿਲ ਕੇ ਇਸ ਗੱਲ ਦਾ ਉਹਨਾਂ ਨੂੰ ਅਹਿਸਾਸ ਵੀ ਹੋਇਆ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਆਪਣੇ ਮਾਪਿਆਂ ਨੂੰ ਲੈ ਕੇ ਹਰ ਜਗ੍ਹਾ ਪਹੁੰਚਦਾ ਸੀ sidhu moosewala.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲਓ ਵੀ ਮਿੱਤਰੋ, ਚਾਚਾ ਲਾਈਵ ਆਪਾਂ ਰੌਣੀ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੱਕ ਤਾਂ ਗੀਤਾਂ 'ਚ ਸੁਣਦੇ ਸੀ, ਕਹਿੰਦੇ ਮੁੰਡਾ ਦਿਲ ਦਾ ਨਹੀਂ ਮਾੜਾ sidhu moosewala, ਪਰ ਹੁਣ ਮਿਲ ਕੇ ਪਤਾ ਲੱਗ ਗਿਆ।
ਹਾਂ ਜੀ,
ਸੱਚੀ ਗੱਲ ਹੈ।
ਬਾਈ ਹੁਣੀ ਆਏ ਹੋਏ ਆ ਤੇ ਮੂਵੀ ਦਾ ਸ਼ੂਟ ਚੱਲੀ ਜਾਂਦਾ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਹਿ ਦਿਓ ਤੁਸੀਂ ਵੀ। ਧੂੰਆਂ ਕਿਉਂ ਆਈ ਜਾਂਦਾ ਇੰਨਾ ਉੱਧਰ?
ਤੂੰ ਧਾਰ ਹੋਇਆ ਪਿਆ ਜਿੱਦਾਂ ਤੂੰ ਉੱਠਿਆ।
ਤੁਸੀਂ ਮਾੜਾ ਜਿਹਾ ਪਿੱਛੇ ਹਟਿਓਗੇ, ਮਾੜਾ ਜਿਹਾ ਮਾੜਾ ਜਿਹਾ ਪਿੱਛੇ ਕਰਿਓ।
ਤੁਹਾਨੂੰ ਸਾਰਿਆਂ ਨੂੰ ਮਿਲਾਉਣਾ ਅੱਜ ਮਾਤਾ ਨੂੰ। ਓ ਮਾਤਾ, ਮਾਤਾ।
ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਜੀ, ਆ ਗਏ, ਇੱਕ ਮਿੰਟ ਜੀ। ਆਹ ਦਿਖਾਇਓ ਮਾੜਾ ਜਿਹਾ ਇੱਕ ਵਾਰੀ। ਐਸ I am student. ਸਾਰੇ ਤਿਆਰ ਹੋ ਜਾਓ ਜੀ, ਸਾਰਿਆਂ ਨੂੰ ਮਿਲਾ ਦਿਆਂ। ਚਾਚੀ ਸਤਿ ਸ਼੍ਰੀ ਅਕਾਲ ਜੀ। ਸਾਰੇ ਆਪਣੇ ਸਤਿ ਸ਼੍ਰੀ ਅਕਾਲ ਜੀ। ਆਜੋ ਬੈਠੋ ਜੀ, ਬੈਠੋ ਤੁਸੀਂ। ਸਾਰਿਆਂ ਨੂੰ ਅੱਜ ਤੁਹਾਨੂੰ ਸਾਰਿਆਂ ਨਾਲ ਮਿਲਾਉਣਾ ਕਰੂ ਨਾਲ।
ਸਿਰਾ ਉਸਤਾਦ, ਸਿਰਾ ਸਿਰਾ। ਚਾਚਾ ਓਏ ਹੈਲੋ ਕਹਿ ਰਹੇ, ਲਾਈਵ ਆ ਮੈਂ।
ਸਾਰੇ ਬੱਚੇ ਮੱਥੇ ਪੂਰੇ ਆ, ਸਾਰਾ ਕੁਝ ਗੁਰਜੀਤ ਹੋਈ ਆ, ਐਕਟਿੰਗ ਕੰਟੀਨਿਊਟੀ ਓਕੇ, ਪਰਫੈਕਟ, very good.
ਆ ਗਿਆ ਜੀ, ਆ ਗਿਆ, ਆ ਗਿਆ, ਇੱਕ ਮਿੰਟ ਜੀ।
ਆ ਗਿੱਲ ਹੈਗਾ ਸੀਮਾ ਮੈਮ ਤੇ ਮਨੀ ਹੈਗਾ ਰੋਣੀ ਸਾਹਿਬ, ਕਰੈਕਟ?
ਆ ਲੈ ਡਾਇਰੈਕਟਰ ਸਾਹਿਬ, ਲਾਈਵ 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 ਲਾਈਵ।
ਹਾਂ ਹਾਂ ਹਾਂਜੀ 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 ਜਾਨ ਬਾਈ, ਕਿਵੇਂ
ਕੀ ਹਾਲ ਚਾਲ ਹੈ ਜੀ ਸਾਰਿਆਂ ਦੇ?
ਬਾਈ? ਕਦੇ ਹੋਇਆ ਨਹੀਂ ਲਾਈਵ, ਕਦੇ ਲਾਈਵ ਹੋਇਆ ਨਹੀਂ ਜਾਨ।
ਕਿਵੇਂ ਚੱਲ ਰਹੀ ਹੈ ਫਿਲਮ? ਇਹ ਤੈਨੂੰ ਮੈਂ ਸਿਖਾਉਣਾ ਉਸਤਾਦ। ਇਹ ਸਤਿ ਸ਼੍ਰੀ ਅਕਾਲ ਜੀ, ਇਹ ਸਾਡੇ ਡਾਕਟਰ ਸਾਹਿਬ, ਸਾਡਾ ਭਰਾ, ਸਾਡਾ ਵੀਰ, ਸਾਡੀ ਫੈਮਿਲੀ।
ਲਵ you ਬਾਈ ਜਾਨ।
ਹਾਂ, ਇੱਕ ਜਿਹੜਾ ਆ ਖੜਾ ਮੋਟਾ ਜਿਹਾ,
ਮੋਟਾ ਦੇਖੀ ਦੇਖੀ ਮੋਟੇ, ਹਾਂ
ਉਹ ਮੋਟਿਆ ਜਿਹਾ, ਓਏ ਦੁਬਾਰਾ ਦੁਬਾਰਾ ਕਰੀ ਮੇਰੇ ਮੈਂ ਮੈਂ ਉਹ ਮੋਟਿਆ ਜਿਹਾ, ਓਏ ਮੋਟੇ,
ਮੋਟੇ ਦੇਖਣੀ ਗੱਲ
ਉਹ ਮੋਟਿਆ ਜਿਹਾ।
ਚੱਲ
ਇਹ ਸਾਡਾ ਹੈਗਾ ਜੀ ਫਿਲਮ ਦਾ writer, S I M student ਦਾ, ਗਿੱਲ ਰੌਂਤਾ ਉਰਫ ਮੋਟਿਆ ਜਿਹਾ।
ਤੇ
ਹਾਂ, ਆ ਗਿਆ ਜੀ, ਆ ਗਿਆ ਗਿੱਲ ਰੌਂਤਾ ਉਰਫ ਮੋਟਿਆ ਜਿਹਾ। ਹਾਂ, ਇਹ ਹੁਣ ਐਕਟਰ ਵੀ ਬਣ ਗਿਆ ਜੀ ਗਿੱਲ।
ਆਉਂਦਾ ਹੀ ਮੈਂ ਨਾਲੇ ਮਜ਼ਾਕ ਨਹੀਂ ਉਡਾਉਣਾ ਹੈਗਾ ਸਰੀਰ ਦਾ।
ਆ ਆ ਆਇਆ ਬਸ ਕਰ।
ਓਏ ਯਾਰ ਗਲਤ ਹੋ ਜਾਣਾ ਕੰਮ ਭਰਾ।
ਨਹੀਂ ਫਿਰ ਮੈਨੂੰ ਕਿਉਂ ਕਹਿੰਦੇ ਹੋ ਬਈ, ਮੈਂ ਤਾਂ ਕਹੂੰਗਾ।
ਹਾਂ ਹਾਂ ਹਾਂਜੀ, S I M student shoot ਹੋ ਰਹੀ ਹੈ ਤੇ ਸਾਰੇ ਜਾਣੇ ਖਿੱਚ ਕੇ ਰੱਖੋ ਕੰਮ, ਗਾਣੇ ਗੂਣੇ ਦੇਖਿਓ, ਬਾਕੀ ਪੜਾਕੇ ਪਾਉਂਦੇ ਆਵਾਂਗੇ ਸਾਰੇ।
ਆਪਣੇ ਫੁੱਲ ਲਾਈਵ ਚੱਲ ਗਿਆ ਹਰੇ ਕਿੱਧਰ ਆ
ਹੈਂ, ਸਾਰੇ ਕਿਤਰੇ ਲਾਈਵ, ਫੁੱਲ ਲਾਈਵ ਵੀਰੇ।
ਹੋਰ ਸਾਰੇ ਕਿਧਰੇ ਚੱਲ ਗਿਆ ਬਾਈ।
ਆ ਦੇਖ, ਇੱਕੀ ਹਜ਼ਾਰ ਬੰਦਾ ਦੇਖ ਰਿਹਾ ਆਪਾਂ ਨੂੰ।
ਇੱਕ ਸਾਡੇ ਡਾਇਰੈਕਟਰ ਨੂੰ ਇਹ ਹੋਇਆ ਨਾ, ਸਾਰੇ ਕਿਧਰੇ ਚੱਲ ਗਏ, ਸਾਰੇ ਕਿਧਰੇ ਚੱਲ ਗਏ।
ਹਾਂ,
ਜਾ ਯਾਰ ਬਾਈ, ਇਹ ਬਾਈ ਮਜ਼ਾਕ ਕਰਦੇ ਨੇ ਬਾਹਲਾ ਜ਼ਿਆਦਾ ਗਲਤ ਤੇ ਪਰ
ਇਹ ਸਹੀ ਹੈ। ਹਾਂ, ਤੁਹਾਨੂੰ ਹੋਰ ਤੁਹਾਨੂੰ ਮੈਂ ਬੰਦਿਆਂ ਨਾਲ ਮਿਲਾਉਣਾ ਸਾਰਿਆਂ ਨੂੰ। ਮੈਂ ਇੰਟਰੋ ਕਰਾ ਲਾਂ, ਦਸ ਮਿੰਟ ਦੇ ਦੇਣੇ, ਦਸ ਹਨਾ।
ਸਾਰਿਆਂ ਨਾਲ ਸਾਰਿਆਂ ਨਾਲ ਕਰਾਓ। ਹਾਂ ਸਾਰਿਆਂ ਸਾਰਿਆਂ ਨਾਲ ਕਰਾਓ ਜੀ।
ਆ ਦੇਖੋ, ਤੁਹਾਨੂੰ ਦਿਖਾ ਕੇ ਲਈ ਆ ਸਾਰਾ ਕੁਝ, ਸਾਰੇ ਬਾਈ, ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਮਿਲਾ।
ਆਪਣੇ ਉੱਧਰ ਸੀਮਾ ਮੈਮ, ਰੋਣੀ ਸਾਹਿਬ, ਸਾਰਿਆਂ ਨਾਲ, ਹਾਂ ਸਾਰਿਆਂ ਨਾਲ, ਸਾਰਿਆਂ ਨਾਲ।
ਹਾਂ, ਹੁਣ ਪੰਜ ਮਿੰਟ ਰੋਕ ਰੋਕ ਲਓ, ਪੰਜ ਮਿੰਟ।
ਕੋਈ ਚੱਕਰ ਹੀ ਨਹੀਂ ਭਰਾ, ਸਾਰਿਆਂ ਨਾਲ ਕਰਾ ਦੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਆਪਣੇ ਹੀ ਆ ਸਾਰਾ ਕੁਝ। ਰੋਣੀ ਸਾਹਿਬ, ਸੀਮਾ ਮੈਮ, ਮਾਰਕ ਤੇ ਆ ਜਾਓ ਪਲੀਜ਼। ਹਾਂ ਇੱਧਰ ਆ ਜਾਓ ਸਰ।
ਸਾਰੇ ਗਲਾਸ ਰੁਕਿਆ। ਹੋਰ ਚਾਚਾ ਠੀਕ ਹੋ? ਹਾਂ ਹਾਂ, ਯੈਸ I am student. ਛੇਤੀ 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 ਬਾਈ, ਤੇ ਖਿੱਚੀ ਜਾਂਦੇ ਆ ਕੰਮ।
ਉਹ ਬਹੁਤ
ਬਾਕੀ ਸਾਰੇ ਤਕੜੇ ਰਹੋ ਬਾਈ, ਖਿਆਲ ਰੱਖਿਓ ਆਪਣਾ। ਲਓ ਜੀ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਦਾ। ਮੇਰੀ ਮੰਮੀ ਹੁਣੇ ਆਪਦੇ ਫੋਨ ਤੇ ਲੱਗੇ ਹੋਏ ਦੇਖੀ ਆ। ਮੇਰੇ ਵਾਲੇ ਤੋਂ ਦੇਖ ਲਓ ਮਾਂ ਤੁਸੀਂ। ਆਹ ਕਿਹਦੀ ਫੋਟੋ ਲਾਈ ਹੋਈ ਹੈ ਫੋਨ ਤੇ?
ਹੂੰ ਮੇਰੇ ਪੁੱਤ ਦੀ।
ਅੱਛਾ, ਮੇਰੇ ਪੁੱਤ ਦੀ, ਠੀਕ ਹੈ। ਸਾਰਿਆਂ ਦਾ ਮਾਤਾ ਬੰਨਿਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮਾਤਾ ਕੋਈ thank you ਕੋਈ ਸਾਰਿਆਂ ਨੂੰ ਕਹਿਣਾ ਵੀ ਜਵਾਕ ਸਾਰੇ ਪੁੱਤ ਹੀ ਆ ਤੇਰੇ, ਪੁੱਤ ਦੀ ਜੋ।
ਅਹ ਸਤਿ ਸ਼੍ਰੀ ਅਕਾਲ ਪੁੱਤ ਸਾਰਿਆਂ ਨੂੰ। ਤੁਸੀਂ ਸਾਰੇ ਮੈਨੂੰ ਸ਼ੋਅ ਵਰਗੇ ਲੱਗਦੇ ਹੋ, ਤੁਸੀਂ ਇੰਨੀ ਸਪੋਰਟ ਕਰਦੇ ਹੋ ਤੇ ਐਦਾਂ ਹੀ ਕਰਦੇ ਰਹੋ।
ਹਾਂ, ਤੇ ਬਾਕੀ ਸਾਰੇ ਜਣੇ ਤਕੜੇ ਰਹੋ, ਸਾਰਿਆਂ ਲਈ ਪਿਆਰ ਸਾਡੇ ਦੋਨਾਂ ਮੈਨੂੰ ਮਾਵਾਂ ਪੁੱਤਾਂ ਵੱਲੋਂ ਤੇ ਡੈਡੀ ਵੱਲੋਂ ਵੀ, ਹਨਾ।
ਸਾਰੇ
ਤੁਸੀਂ ਵੀ ਡੈਡੀ ਕੋਈ ਦੇ ਦਿਓ ਮੈਸੇਜ ਸਾਰਿਆਂ ਨੂੰ।
ਮੈਸੇਜ ਬੋਲ ਦਿਓ।
ਹੈਂ?
ਹਾਂ ਜੀ, ਸਰ- ਸਰ- ਸਰਪੰਚ ਵਾਲਾ, ਸਰਪੰਚ ਵਾਲੀ ਸਵੀਚ ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਠੀਕ ਹੈ, ਹਾਂ, ਓਕੇ ਜੀ, ਬਾਕੀ ਖਿਆਲ ਰੱਖਿਓ ਸਾਰੇ।
ਉਹ ਉਹ ਆਪਣਾ ਕੈਮਰਾ ਵਿਖਾ ਗਿਆ।
ਕਿਹੜਾ?
Camera camera.
ਕੀ?
ਓਏ ਆ ਜਾ, ਆ ਜਾ, ਚੱਲ। ਚਲੋ ਹੈ।
ਕੀ ਹੋ ਗਿਆ?
ਕੋਈ ਨਹੀਂ, ਕੁਛ ਨਹੀਂ ਹੋਇਆ।
ਕੀ ਸੀ ਇਹਦਾ, ਕੀ ਨਾਂ ਕੀ ਸੀ ਇਹਦਾ?
ਇਹ ਫਿਲ।
ਮੈਂ ਉਹੀ ਕਹਿ ਦੂੰ ਫਿਰ।
ਫਿਲ ਰਾਂ।
ਫਿਰ ਕਹੋਗੇ ਖਬਰਾਂ ਬਣਦੀਆਂ।
ਸਲਿਮ ਰੌਤਾ।
ਇਹ ਆਪਣੇ ਨਾ
ਫਿਰ ਕਹੋਗੇ ਖਬਰਾਂ ਬਣਦੀਆਂ, ਮੈਂ ਰੀਲਸ ਲਾ ਦੂੰ ਫਿਰ।
ਹਾਂ, ਸਲਿਮ ਰੌਂਤਾ।
ਸੀਮਾ ਸੀਮਾ ਮੈਡਮ ਤੇ ਆ ਜਾ।
ਹਾਂ, ਸਲਿਮ ਰੌਂਤਾ ਹੀ ਅੱਜ ਤੋਂ ਬਾਅਦ ਨਾ ਗਿੱਲ ਰੌਂਤੇ ਦੀ ਥਾਂ ਤੇ।
ਰੋਣੀ ਸਾਹਿਬ ਕੱਲੇ।
ਮਾੜਾ ਜ਼ਿਆਦਾ ਪਤਲਾ।
ਠੀਕ ਹੈ ਜੀ ਬਾਈ, ਬਾਕੀ ਸਾਰੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਖਿਆਲ
ਰੋਣੀ ਸਾਹਿਬ ਲੈ ਕੇ ਚੱਲੇ।
ਹੈ ਮੈਂ ਕਰਤਾ ਕਰਤਾ ਆ ਆ ਜਾਓ, ਆ ਜਾਓ, ਨਾਲ ਆ ਜਾਓ।
ਹਾਂ ਤੇ ਰੌਣੀ। ਹਾਂ,
ਆ ਤੂੰ ਇੰਟਰੋਡਿਊਸ ਕਰੇਂਗਾ ਅੱਜ ਤੇ ਮੈਂ ਨਹੀਂ ਕਰਾਂ।
ਅੱਛਾ ਜੀ, ਆਓ ਜੀ। ਇਹ ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਸੀਮਾ ਮੈਮ ਨੇ ਸਾਡੀ ਫਿਲਮ ਦੇ ਬਹੁਤ ਹੀ ਮੁੱਖ ਕਿਰਦਾਰ ਤੇ ਸਾਡੇ ਬਹੁਤ ਹੀ ਪਿਆਰੇ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ। ਹਾਂਜੀ ਹਾਂ ਜੀ,
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਕਹੇਗਾ ਮੁੱਖ ਕਿਰਦਾਰ ਸਿੱਧੂ, ਮੈਨੂੰ
ਇਹ ਨੇ ਰੌਣੀ ਸਾਹਿਬ।
ਹਾਂ ਜੀ।
ਤਾਂ ਇਹ ਸੋਚ ਕੇ ਫਿਲਮ ਬੁਲਾਇਆ ਸੀਗਾ sidhu moosewala ਮੁੱਖ ਕਿਰਦਾਰ 'ਚ।
ਨਹੀਂ ਨਹੀਂ ਜੀ, ਤੁਸੀਂ ਉਹ ਮੁੱਖ ਕਿਰਦਾਰ, ਅਸੀਂ ਸਪੋਰਟਿੰਗ ਐਕਟਰ ਹਾਂ।
ਨਹੀਂ, ਤੁਸੀਂ ਸਾਰੇ ਮੁੱਖ ਤੇ
ਆਏ ਓਏ ਰੱਬਾ,
ਜੈਲਸ ਨਾ ਕਰੋ
ਹਾਂ
ਸਾਰੇ ਸਪੋਰਟਿੰਗ ਆ।
ਬੇਬੇ ਨਾਲ ਨਹੀਂ ਜੈਲਸ ਕਰਨੀ।
ਇਹ ਅੱਧਾ ਇਹਨੂੰ ਅੱਧਾ ਪੰਜਾਬ ਉਹਦਾ ਪਾਪਾ ਹੀ ਸਮਝਦਾ।
ਆਏ ਓਏ ਰੱਬਾ,
ਹਾਂ, ਤੇ ਉਹ ਸਾਹਮਣੇ ਕਿੱਥੇ ਬੰਦਾ ਆਇਆ, ਬਹੁਤ ਖਤਰਨਾਕ ਗਲਤ ਬੰਦਾ, ਉਹ ਗਵਾਚ ਗਿਆ, ਹੁਣ ਚਲਾ ਗਿਆ,
ਹਾਂ, ਕਿੱਥੇ ਹੈ ਜੀ?
ਉਹ ਸਾਹ ਦੂਜੀ ਫਿਲਮ 'ਚ ਚੱਕ ਕੇ ਲਿਆਂਦਾ
ਕਿੱਥੇ ਗਿਆ?
ਕੌਣ?
ਤਾਂ ਭੱਜ ਗਿਆ।
ਆਪਣੇ ਡਾਇਰੈਕਟਰ ਸਾਹਿਬ?
ਹਾਂ, ਉਹ ਇਸ ਕਰਕੇ ਗਾਇਬ ਹੋ ਗਿਆ ਉਹ। ਇਹ ਕੈਮਰਾਮੈਨ ਆ ਸਾਡਾ ਡੀਓਪੀ।
ਕਿ-
ਕਿੱਧਰ ਚਲੇ ਗਏ?
ਕਿੱਧਰ ਗਿਆ?
ਇਸ ਕਰਕੇ ਭੱਜ ਗਿਆ ਵੀ ਉਹ ਦੂਜੀ ਫਿਲਮ 'ਚ ਨਾ ਉਹ ਬੰਦਾ ਇਸ ਕਰਕੇ ਭੱਜ ਗਿਆ ਕਿ ਕਿਉਂਕਿ ਤਰਨ ਜਗਪਾਲ ਉਹਨੂੰ ਦੂਜੀ ਫਿਲਮ 'ਚੋਂ ਚੱਕ ਕੇ ਲਿਆ, ਦੂਜੀ ਫਿਲਮ ਵਾਲੇ ਭਾਲ ਰਹੇ ਆ।
ਛੁਪ ਗਿਆ ਵੀ, ਉਹ ਨੇ ਬਤਾਨਾ ਨਹੀਂ ਹੈ ਨਾ, ਚੋਰੀ ਚੋਰੀ ਇਧਰ ਆ ਰਿਹਾ ਹੈ ਉਧਰ ਵੀ। ਹਾਂ
ਕਿਡਨੈਪ ਕਿਡਨੈਪ ਬੰਦਾ।
ਜਲੰਧਰ ਤੋਂ ਸਰਚਾਂ ਜਾਰੀ ਨੇ, ਜਲੰਧਰ ਤੋਂ ਸਰਚਾਂ ਜਾਰੀ ਹੈ ਇਸ ਕਰਕੇ
ਹਾਂ, ਸਹੀ ਗੱਲ ਆ, ਸਹੀ ਗੱਲ।
ਸਹੀ ਹੈ, ਸਹੀ ਹੈ, ਸਹੀ ਹੈ।
ਚਲੋ ਉਹਨਾਂ ਨੂੰ ਨਹੀਂ ਦਿਖਾਉਣੇ ਫਿਰ ਆਪਾਂ।
ਬਾਕੀ ਸਾਰੇ ਦੁਆਵਾਂ ਦਿਓ ਜੀ ਸਾਰਿਆਂ ਨੂੰ ਤੇ
ਹਾਂ,
ਹੈ ਉਨਕੋ ਨਹੀਂ
ਛੇਤੀ ਮਿਲਦੇ
thank ਯੂ ਜੀ ਸਾਰਿਆਂ ਦਾ।
ਦਿਖਾਣੇ ਕਾ।
ਹਾਂ। ਲਵ you sir.
ਮੇਰਾ ਖਿਆਲ ਪਹਿਲੀ ਵਾਰ ਸਾਰੇ ਜਾਣੇ ਅਸੀਂ ਲਾਈਵ ਹੋਏ ਆ ਯੈਸ ਐਮ
ਹਾਂ,
ਯੈਸ, ਸਹੀ ਗੱਲ।
ਸਟੂਡੈਂਟ ਦੇ ਸੈੱਟ ਤੋਂ
Yes, I am student.
ਸਹੀ ਗੱਲ ਹੈ।
ਤੇ ਪਰ ਅੱਜ ਫਿਲਮ ਦਾ ਲਾਸਟ ਡੇ ਆ ਵੈਸੇ ਵੀ, ਤੇ
ਗੱਲ ਨਾ ਤਾਂ ਤੂੰ ਟੱਪ ਦਿਖਾ ਆਪਣਾ ਬਾਈ।
ਹਾਂਜੀ ਹਾਂਜੀ,
ਅੱਜ ਫਿਲਮ ਦਾ ਪੈਕਅਪ ਵੀ ਹੋ ਜਾਣਾ ਹੈ ਅੱਜ ਰਾਤ ਨੂੰ।
ਹਾਂ ਜੀ,
ਤੇ ਬਹੁਤ ਸੋਹਣੀ ਫਿਲਮ ਸ਼ੂਟ ਹੋ ਗਈ ਆ, ਟੋਟਲੀ ਕੰਪਲੀਟ ਹੋ ਗਈ ਆ।
ਚਾਹ ਪੀਓ ਸਾਰੇ ਜਾਣੇ, ਠੰਡ ਬਹੁਤ ਹੈ।
ਇੰਡੀਆ ਸਕੇਜੂਲ ਤੇ ਕੈਨੇਡਾ ਸਕੇਜੂਲ ਸਾਰਾ ਖਤਮ ਆ ਜੀ। ਤੇ ਬਹੁਤ ਹੀ ਜਲਦ ਫਿਲਮ ਦਾ ਪਹਿਲਾ ਗਾਣਾ ਵੀ ਆ ਰਿਹਾ, ਇਹ ਵੀ ਤੁਹਾਨੂੰ ਸਿੱਧੂ ਜੀ ਛੇਤੀ ਹੁਣ ਇਹਦੇ ਬਾਰੇ ਦੱਸਣਗੇ, ਪਤਾ ਨਹੀਂ ਮੈਂ ਸ਼ਾਇਦ ਜ਼ਿਆਦਾ ਦੱਸਦਾ।
ਹਾਂਜੀ
ਨਹੀਂ, ਉਹ ਅਗਲੀ ਵਾਰ ਦੱਸਾਂਗੇ ਅਗਲੀ।
ਤੇ ਬਾਕੀ ਬਹੁਤ ਸਾਰੇ ਅਪਡੇਟਸ ਤੇ ਸਿੱਧੂ ਜੀ ਤੁਹਾਨੂੰ ਆਪ ਹੀ ਦਿੰਦੇ ਰਹਿਣਗੇ ਵੀਰ ਹੁਣੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸਾਰੇ ਖਿਆਲ ਰੱਖਿਓ ਜੀ, ਤੁਹਾਡੀਆਂ ਦੁਆਵਾਂ ਦਾ ਬਹੁਤ ਬਹੁਤ ਸ਼ੁਕਰੀਆ।
ਤੇ
ਸਾਡੇ ਵੀ ਫਿਲਮ ਸੇਮ ਵੀ ਵਾਂਗੂ ਹੀ ਹੋ ਗਈ, ਦੋ ਸਾਲ ਹੋ ਗਏ ਸਾਨੂੰ ਅਨਾਉਂਸ ਕੀਤੇ।
thank you.
ਠੀਕ ਹੈ ਜੀ, ਤੇ ਹਾਂ ਜੀ, ਹਾਂ, ਤੇ ਬਾਕੀ ਸਾਰੇ ਖਿਆਲ ਰੱਖਿਓ ਬਾਈ, ਆਪਣਾ ਸਪੋਰਟ ਕਰਦੇ ਰਹੋ।
ਬਾਹਰ ਹੁਣ ਬਹੁਤ ਛੇਤੀ ਨੇੜੇ ਹੀ ਆ ਕੰਮ।
ਲਵ you ਤੁਹਾਨੂੰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।